ਅੱਜ ਅਸੀਂ ਇੱਥੇ ਜਿਹੜੇ ਇਕੱਠੇ ਹੋਏ ਆ, ਉਹਦਾ ਜਿਹੜਾ ਵਿਸ਼ੇ ਹੈ, ਉਹ ਹੈ ਕਿ ਹਰ ਵਾਰੀ ਹਿੰਦੂ ਹੀ ਕਿਉਂ ਸ਼ਿਕਾਰ ਹੋਏ, ਕਿਉਂ ਹਿੰਦੂ ਨੂੰ ਹੀ ਚੁਣਿਆ ਜਾਂਦਾ ਹੈ? ਹਿੰਦੂ ਉਦਾਰ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਹੈ, ਫੇਰ ਵੀ ਉਹਨੂੰ ਹੀ ਮਾਰਿਆ ਜਾਂਦਾ ਹੈ। ਉਹਦਾ ਸਭ ਤੋਂ ਵੱਡਾ ਕਾਰਨ ਹੈ ਉਹਦੀ ਸਹਿਣਸ਼ੀਲਤਾ। ਲੇਕਿਨ ਪਾਕਿਸਤਾਨ ਨੂੰ ਇਹ ਸਖਤ ਅਸੀਂ ਸਮਝਾਉਣਾ ਚਾਹਾਂਗੇ ਸ਼ਬਦਾਂ ਵਿੱਚ ਕਿ ਮਤ ਜਾਣਿਓ ਹਿੰਦੂ ਕਮਜ਼ੋਰ ਹੈ। ਤੁਸੀਂ ਨਿਹੱਥੇ ਹਿੰਦੂਆਂ ਨੂੰ ਮਾਰਿਆ ਜਿਹੜੇ ਉੱਥੇ ਘੁੰਮਣ ਲਈ ਗਏ ਦੇ ਸੀਗੇ, ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਅਸੀਂ ਚੂੜੀਆਂ ਨਹੀਂ ਪਾਈਆਂ। ਜੇ ਹਿੰਦੂ ਚੁੱਪ ਬੈਠਾ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਕੁਝ ਕਰ ਨਹੀਂ ਸਕਦਾ। ਜਦੋਂ ਆਪਣੀ ਆਈ ਤੇ ਆ ਗਏ ਤੇ ਫਿਰ ਪਾਕਿਸਤਾਨ ਵੀ ਚੁੱਕ ਕੇ ਲੈ ਆਵਾਂਗੇ। ਕੋਈ ਵੱਡੀ ਗੱਲ ਨਹੀਂ ਹੈ, ਇਤਿਹਾਸ ਗਵਾਹ ਹੈ ਕਿੰਨੀ ਵਾਰੀ ਪਾਕਿਸਤਾਨ ਦਾ ਮੂੰਹ ਤੋੜਿਆ। ਇਹ ਲੋਕ ਜੁੱਤੀਆਂ ਦੇ ਕੱਚੇ ਆ, ਜੁੱਤੀਆਂ ਨਾਲ ਹੀ ਆਪਣਾ ਸੰਦੇਸ਼ ਦੇਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਥੋਂ ਭੱਜਣਾ ਨਾ ਪਏ। ਪਹਿਲਾਂ ਕਿੱਥੋਂ ਕਿੱਥੋਂ ਭੱਜ ਕੇ ਕਿੱਥੇ ਕਿੱਥੇ ਗਏ, ਉਹ ਦੱਸਣ ਦੀ ਲੋੜ ਨਹੀਂ ਹੈਗੀ, ਪਰ ਜੇ ਇੱਥੋਂ ਭੱਜਣਾ ਪੈ ਗਿਆ ਤੇ ਕਿੱਥੇ ਜਾਓਗੇ, ਇਹ ਤੁਸੀਂ ਸੋਚ ਕੇ ਚੱਲਿਓ। ਇਸ ਕਰਕੇ ਮੈਂ ਆਵਾਹਨ ਕਰਦਾ ਵਾਂ ਹਿੰਦੂ ਹੋਣ ਦੇ ਨਾਤੇ ਕਿ ਸਾਰੇ ਇਕੱਠੇ ਹੋ ਜਾਓ ਔਰ ਇਕੱਠੇ ਹੋ ਕੇ ਆਪਣੀ ਏਕਤਾ ਦਾ ਸੂਚਕ ਬਣ ਕੇ ਦਿਖਾਓ। ਇਹ ਜਿਹੜੇ ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ, ਜੇ ਉਹ ਹਿੰਦੂਆਂ ਨੂੰ ਹਿੰਦੂ ਕਹਿ ਕੇ ਮਾਰ ਸਕਦੇ ਆ, ਤੇਰਾ ਧਰਮ ਹਿੰਦੂ ਹੈ, ਤੇ ਉਹਨੇ ਕਿਹਾ ਹਾਂ ਮੈਂ ਹਿੰਦੂ ਹਾਂ, ਤੇ ਉਹਨੂੰ ਗੋਲੀ ਮਾਰ ਦਿਓ। ਤੇ ਫਿਰ ਅਸੀਂ ਕਿਉਂ ਮੁਸਲਮਾਨਾਂ ਕੋਲ ਜਾ ਕੇ ਸਮਾਨ ਖਰੀਦ ਰਹੇ ਹਾਂ? ਆਪਣੀਆਂ ਦੁਕਾਨਾਂ, ਆਪਣੇ ਘਰ ਉਹਨਾਂ ਨੂੰ ਦਿੱਤੇ ਹੋਏ ਆ। ਇਹ ਸ਼ਰਮ ਵਾਲੀ ਗੱਲ ਆ ਸਾਡੇ ਲਈ ਕਿ ਅਸੀਂ ਜਿਹੜੇ ਹਿੰਦੂ ਬਲੀਦਾਨ ਦੇਣ ਡਏ ਆ ਜਾ ਜਾ ਕੇ, ਉਹਨਾਂ ਦੇ ਬਲੀਦਾਨ ਨੂੰ ਹਾਸੋਹੀਣਾ ਬਣਾ ਰਹੇ ਆ। ਸਾਡਾ ਫਰਜ਼ ਬਣਦਾ ਹੈ ਅਸੀਂ ਵੀ ਉਹਨਾਂ ਦਾ ਬਹਿਸ਼ਕਾਰ ਕਰੀਏ, ਪੂਰਨ ਦਾ ਬਹਿਸ਼ਕਾਰ ਕਰੀਏ। ਸਿਰਫ ਹਿੰਦੂਆਂ ਦਾ, ਉਹ ਜਿਹੜੇ ਮੁਸਲਮਾਨ ਬੈਠੇ ਆ ਜਾਂ ਪ੍ਰਵਾਸੀ ਬਾਹਰੋਂ ਆਏ ਆ, ਸਿਰਫ ਉਹਨਾਂ ਦਾ ਹੀ ਬਹਿਸ਼ਕਾਰ ਨਹੀਂ ਕਰਨਾ। ਬਹਿਸ਼ਕਾਰ ਉਹਨਾਂ ਹਿੰਦੂਆਂ ਦਾ ਵੀ ਕਰੋ ਜਿਹੜੇ ਉਹਨਾਂ ਦਾ ਸਾਥ ਦੇਣ ਡਏ ਆ, ਜਿਹੜੇ ਗੱਦਾਰ ਨੇ। ਅੱਜ ਮੈਂ ਸ਼ਬਦ ਗੱਦਾਰ ਵਰਤ ਰਿਹਾ ਕਿਉਂਕਿ ਲੋੜ ਹੈ ਇਸ ਸਮੇਂ ਨੂੰ। ਆਉਣ ਵਾਲੀਆਂ ਪੀੜ੍ਹੀਆਂ ਨਹੀਂ ਤੇ ਤੁਹਾਨੂੰ ਗਾਲਾਂ ਕੱਢਣਗੀਆਂ ਕਿ ਤੁਸੀਂ ਸਾਡੇ ਲਈ ਕੰਡੇ ਬੀਜੇ ਸੀਗੇ, ਅੱਜ ਤੁਰਨ ਲਾਇਕ ਨਹੀਂ ਰਹੇ। ਤੇ ਇਹ ਮੈਂ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਵਾਂ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ ਔਰ ਇਹਦਾ ਪੂਰੀ ਤਰ੍ਹਾਂ ਨਾਲ ਵਿਰੋਧ ਕਰੋ। ਜੇ ਕੋਈ ਇਹੋ ਜਿਹਾ ਕਾਰਾ ਹੁੰਦਾ ਵਾ, ਸਾਰੇ ਸੜਕਾਂ ਤੇ ਨਿਕਲ ਆਓ, ਨਿਕਲੋ ਘਰਾਂ ਚੋਂ। ਨਹੀਂ ਨਿਕਲੋਗੇ ਤੇ ਉਹ ਤੁਹਾਡੇ ਘਰਾਂ 'ਚ ਵੜ ਕੇ ਤੁਹਾਨੂੰ ਮਾਰਨਗੇ। ਉਸ ਵੇਲੇ ਫਿਰ ਜਦੋਂ ਤੁਸੀਂ ਕਿਸੇ ਨੂੰ ਬੁਲਾਓਗੇ ਕਿ ਤੁਹਾਡੀ ਹੈਲਪ ਕਰਨ, ਤੁਹਾਡੀ ਮਦਦ ਕਰਨ, ਕਿਸੇ ਨੇ ਨਹੀਂ ਆਉਣਾ। ਸ਼ਸਤਰ ਔਰ ਸ਼ਾਸਤਰ ਦੋਵੇਂ ਚੀਜ਼ਾਂ ਨਾਲ ਲੈ ਕੇ ਚੱਲੋ, ਕਿਉਂਕਿ ਜੇ ਰੱਖਿਆ ਕਰਨੀ ਹੈ, जानवर को मारने के लिए जानवर बनना पड़ता है। ਹਾਂ, ਮੈਂ ਪੜ੍ਹਿਆ ਹੋਇਆ ਤੇ ਮੈਂ ਇਸ ਦੇ ਉੱਪਰ ਕਿਰਿਆਸ਼ੀਲ ਵੀ ਹਾਂ ਕਿ ਜੇ ਜਾਨਵਰ ਨੂੰ ਮਾਰਾਂਗਾ ਤੇ ਸੁਰੱਖਿਅਤ ਰਵਾਂਗਾ, ਜੇ ਨਹੀਂ ਮਾਰਾਂਗਾ ਤਾਂ ਉਹ ਮੈਨੂੰ ਮਾਰ ਜਾਏਗਾ। ਇਸ ਕਰਕੇ ਸਾਰੇ ਇਕੱਠੇ ਹੋ ਜਾਓ ਔਰ ਇਹਦਾ ਮੂੰਹ ਤੋੜ ਜਵਾਬ ਦਿਓ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਐਸਾ ਐਕਸ਼ਨ ਲਓ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਕਿ ਹਿੰਦੁਸਤਾਨ ਨੇ ਜਿਹੜਾ ਆਪਣਾ ਪੁੱਤਰ ਦਿੱਤਾ। ਜੈ ਸ਼੍ਰੀ ਰਾਮ।
ਹਿੰਦੁਸਤਾਨ ਦੇ ਵਿੱਚ ਹਿੰਦੂ ਸੁਰੱਖਿਅਤ ਨਹੀਂ ਆ। ਇੱਥੇ ਇੱਕ ਗੱਲ ਚੱਲੀ ਸੀ, ਜਦੋਂ ਕਾਂਵੜ ਯਾਤਰਾ ਚੱਲੀ ਸੀ, ਜੋਗੀ ਜੀ ਨੇ ਕਿਹਾ ਸੀ ਕਿ ਦੁਕਾਨਾਂ ਦੇ ਢਾਬਿਆਂ ਦੇ ਉੱਪਰ, ਦੁਕਾਨਾਂ ਉੱਪਰ ਦੁਕਾਨ ਮਾਲਕ ਦਾ ਨਾਮ ਲਿਖਿਆ ਜਾਵੇ ਤਾਂ ਜੋ ਹਿੰਦੂਆਂ ਨੂੰ ਪਤਾ ਲੱਗ ਸਕੇ ਦੁਕਾਨਾਂ ਹਿੰਦੂਆਂ ਦੀਆਂ ਜਾਂ ਮੁਸਲਮਾਨਾਂ ਦੀਆਂ ਨੇ। ਪਰ ਉਹਦਾ ਸੁਪਰੀਮ ਕੋਰਟ ਨੇ ਬੈਨ ਕੀਤਾ। ਮੈਂ ਪੁੱਛਣਾ ਚਾਹੁੰਦਾ ਸੁਪਰੀਮ ਕੋਰਟ ਨੂੰ ਕਿ ਆਹ ਜਿਹੜੇ ਹਿੰਦੂ ਕਿਲਿੰਗ ਹੋਈ ਆ, ਹੁਣ ਟਾਰਗੇਟ ਕਿਲਿੰਗ ਹੋਈ ਆ, ਉਹਨਾਂ ਨੇ ਹਿੰਦੂ ਪੁੱਛ ਕੇ ਮਾਰੇ ਨੇ। ਸੁਪਰੀਮ ਕੋਰਟ ਇਸ ਬਾਰੇ ਕੀ ਸੰਗਿਆਨ ਲਏਗਾ? ਸਾਨੂੰ ਬਹੁਤ ਦੁੱਖ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੂਆਂ ਦੇ ਨਾਲ ਇਹ ਅਤਿਆਚਾਰ ਹੋ ਰਿਹਾ। ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਇਸ ਦੀ ਘੋਰ ਨਿੰਦਾ ਕਰਦਾ ਵਾਂ ਤੇ ਮਾਨਯੋਗ ਪ੍ਰਧਾਨ ਮੰਤਰੀ ਨੂੰ ਇਹ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਕਾਤਲਾਂ ਨੂੰ ਫੜ ਕੇ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਕਾਰਾ ਨਾ ਹੋਵੇ। ਹੁਣ ਆਉਣ ਵਾਲੇ ਕੁਝ ਦਿਨਾਂ ਵਿੱਚ ਸ੍ਰੀ ਅਮਰਨਾਥ ਜੀ ਦੀ ਯਾਤਰਾ ਵੀ ਸ਼ੁਰੂ ਹੋਣੀ ਹੈ। ਸਾਨੂੰ ਡਰ ਦਾ ਮਾਹੌਲ ਬਣਾਇਆ ਗਿਆ ਸਾਡੇ ਹਿੰਦੂਆਂ ਦੇ ਵਿੱਚ ਤਾਂ ਕਿ ਉਹ ਇਹ ਯਾਤਰਾ ਨਾ ਕਰਨ। ਪਰ ਮੈਂ ਫਿਰ ਵੀ ਆਪਣੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹਾਂਗਾ ਕਿ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਆ। ਭੋਲੇ ਸ਼ੰਕਰ ਸਾਡੀ ਰੱਖਿਆ ਕਰਨਗੇ। ਆਪਾਂ ਮਹਾਦੇਵ ਦੀ ਯਾਤਰਾ, ਅਮਰਨਾਥ ਜੀ ਦੀ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਜਾਵਾਂਗੇ ਤੇ ਆਪਣੇ ਆਤੰਕਵਾਦੀਆਂ ਨੂੰ ਦੱਸਣਾ ਚਾਹਾਂਗੇ ਕਿ ਹਿੰਦੂ ਕਿਸੇ ਤੋਂ ਡਰਦਾ ਨਹੀਂ ਹੈ। ਜਦੋਂ ਆਪਣੀ ਆਈ ਤੇ ਆ ਜਾਏ, ਅਸੀਂ ਆਪਣੇ ਹਥਿਆਰ ਵੀ ਚੁੱਕ ਸਕਦੇ ਹਾਂ, ਪਰ ਸਾਡੀ ਸਬਰ ਦਾ ਇਮਤਿਹਾਨ ਨਾ ਲਓ ਤਾਂ ਜੋ ਸਾਨੂੰ ਆਪਣੇ ਹਥਿਆਰ ਚੁੱਕਣੇ ਪੈਣ। ਇਹਨਾਂ ਸ਼ਬਦਾਂ ਨਾਲ ਆਪਣੀ ਬਾਣੀ ਨੂੰ ਵਿਰਾਮ ਦੇਣਾ। ਜੈ ਸ਼੍ਰੀ ਰਾਮ।
ਪਹਿਲੇ ਤੇ ਇਹ ਜਿਹੜਾ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇਹਦਾ ਅਸੀਂ ਪੁਰਜ਼ੋਰ ਖੰਡਨ ਕਰਦੇ ਹਾਂ ਤੇ ਬਹੁਤ ਘਟੀਆ ਔਰ ਘਿਨੌਣੀ ਹਰਕਤ ਕੀਤੀ ਹੈ, ਜਿੱਥੇ ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਗਿਆ। ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਸਾਡੇ ਘਰ ਕੋਈ ਗੈਸਟ ਆਂਦਾ ਤੇ ਅਸੀਂ ਉਹਨਾਂ ਦੀ ਕਿੰਨੀ ਕਦਰ ਕਰਦੇ ਹਾਂ, ਕਿੰਨੀ ਦੇਖ ਰੇਖ ਕਰਦੇ ਹਾਂ। ਅਰੇ ਮੈਂ ਹੈਰਾਨ ਹਾਂ ਕਿ ਉੱਥੋਂ ਦੇ ਜਿਹੜੇ ਟੈਰਰਿਸਟ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਸਾਡੇ ਏਰੀਆ ਦੇ ਵਿੱਚ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰੀਏ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਉਹ ਖੁਸ਼ੀ ਮਹਿਸੂਸ ਕਰਨ ਵਾਸਤੇ, ਕਿਉਂਕਿ ਉਹ ਏਰੀਆ ਇੱਕ ਐਸਾ ਹੈ ਕਿ ਹਰ ਬੰਦਾ ਇੰਜੋਏ ਕਰਨ ਲਈ ਜਾਂਦਾ ਹੈ, ਪਰ ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਹਾਲਾਤ ਉੱਥੇ ਬਾਅਦ ਵਿੱਚ ਇਸ ਤਰ੍ਹਾਂ ਦੇ ਬਦਤਰ ਹੋ ਜਾਣੇ ਨੇ। ਲੇਕਿਨ ਮੈਂ ਆਪਣੇ ਭਾਰਤ ਦੇ ਵਿੱਚ ਰਹਿੰਦੇ ਹਾਂ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜਾ ਹਿੰਦੂ ਰਾਸ਼ਟਰ ਹੈ, ਸਭ ਤੋਂ ਪਹਿਲਾਂ ਮੈਂ ਮਾਣ ਕਰਦੀ ਹਾਂ ਕਿ ਅਸੀਂ ਹਿੰਦੂ ਹਾਂ, ਪਰ ਅਫਸੋਸ ਦੇ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਉੱਥੇ ਸਭ ਤੋਂ ਪਹਿਲਾਂ ਮਾਰਨ ਤੋਂ ਪਹਿਲਾਂ ਟੈਰਰਿਸਟਾਂ ਨੇ ਪੁੱਛਿਆ ਕਿ ਤੁਹਾਡਾ ਧਰਮ ਕੀ ਹੈ। ਜਦੋਂ ਉਹਨਾਂ ਨੇ ਨਾਮ ਪੁੱਛਿਆ, ਜਦੋਂ ਉਹਨਾਂ ਨੇ ਧਰਮ ਹਿੰਦੂ ਬੋਲਿਆ ਤੇ ਉਹਨਾਂ ਨੂੰ ਗੋਲੀ ਮਾਰੀ ਗਈ। ਜਿੱਥੇ ਦੂਸਰਾ ਨਾਮ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ। ਮੈਂ ਸਾਰੇ ਭਾਰਤ ਦੇ ਹਿੰਦੂਆਂ ਨੂੰ ਇੱਕ ਆਹਵਾਨ ਕਰਦੀ ਹਾਂ ਕਿ ਅੱਜ ਵੀ ਜਾਗ ਜਾਓ, ਅੱਜ ਵੀ ਹਿੰਦੂਓ ਇਕੱਠੇ ਹੋ ਜਾਓ। ਔਰ ਖਾਸ ਕਰਕੇ ਮੈਂ ਸੈਂਟਰ ਸਰਕਾਰ ਦੇ ਅੱਗੇ ਅਪੀਲ ਕਰਦੀ ਹਾਂ ਕਿ ਅੱਜ ਤੁਹਾਡੀ ਬਹੁਤ ਸਖਤ ਲੋੜ ਹੈ ਔਰ ਉਹਨਾਂ ਨੂੰ ਜਿਸ ਤਰ੍ਹਾਂ ਕੀਤਾ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਸਾਡਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਸਾਡਾ ਸਾਰਿਆਂ ਦਾ ਧਿਆਨ ਸੈਂਟਰ ਸਰਕਾਰ ਦੇ ਵਿੱਚ ਹੈ। ਸੈਂਟਰ ਸਰਕਾਰ ਅੱਜ ਅਗਰ ਇਹਦਾ ਮੂੰਹ ਤੋੜ ਜਵਾਬ ਨਹੀਂ ਦੇਗੀ ਤੇ ਬਹੁਤ ਮਾੜੀ ਗੱਲ ਹੈ ਸਾਡੇ ਭਾਰਤ ਦੇ ਲਈ। ਸੋ ਮੈਂ ਉਮੀਦ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਉੱਤੇ ਕਿ ਇਸ ਘਟਨਾ ਦੇ ਉੱਤੇ ਉਹਦਾ ਠੋਸ ਠੋਸ ਕਾਰਵਾਈ ਕਰਨ। ਧੰਨਵਾਦ।